ਹੋਮ ਕਰੋ।
ਕੰਜ਼ਿਊਮਰ ਕੋਰਟ ਦਾ ਕੇਸ ਵੀ ਜਿੱਤ ਚੁੱਕੇ।
ਹਾਂਜੀ।
ਕੰਟੈਂਪਟ ਪਾਓ ਸਟੇਟ
ਉਹਨਾਂ ਨੂੰ ਢਾਈ ਸੌ ਨੋਨ ਬੇਲੇਬਲ ਵਾਰੰਟ ਗਏ ਹੋਏ ਆ, ਵਾਰੰਟ ਨਿਕਲੇ ਹੋਏ ਉਹਨਾਂ ਦੇ।
ਪ੍ਰਧਾਨ ਜੀ, ਪਿਛਲੀ ਕਾਂਗਰਸ ਸਰਕਾਰ
ਦੇਖੋ, ਚੇਅਰਮੈਨ ਆ, ਮਾਲਕ ਹੈ, ਉਹ ਕੁਝ ਵੀ ਕਰ ਸਕਦਾ ਹੈ, ਉਹ ਪੈਨ ਵੀ ਵੇਚ ਸਕਦਾ, ਪ੍ਰਾਪਰਟੀ ਵੇਚ ਸਕਦਾ, ਇੰਪਰੂਵਮੈਂਟ ਟਰਸਟ ਦਾ ਦਫ਼ਤਰ ਵੀ ਵੇਚ ਸਕਦਾ।
ਸਰ, ਮਾਈਕ ਲੈ ਲਓ।
ਹਾਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਡਿਊਰਿੰਗ ਉਹਨਾਂ ਦੇ ਟਾਈਮ ਦੇ ਵਿੱਚ ਅਠੱਤੀ ਕਰੋੜ ਸਾਨੂੰ ਆਇਆ। ਬਾਕੀ ਜੋ ਤੁਸੀਂ ਗੱਲ ਕਰ ਰਹੇ ਹੈਗੇ, ਉਹ ਅੰਡਰ ਕੰਸੀਡਰੇਸ਼ਨ ਹੈਗਾ, ਅੰਡਰ ਇਨਕੁਆਇਰੀ ਹੈਗੀ। ਮੈਂ ਉਹੀ ਸਵਾਲ ਅੱਗੇ ਪਹਿਲੇ ਕੁਐਸਚਨ ਦਾ ਜਵਾਬ ਦਿੱਤਾ ਹੈਗਾ ਕਿ ਉਸ ਟਾਈਮ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਇੱਕ ਸੌ ਚਾਲੀ ਕਰੋੜ ਦਾ ਬੈਂਕ ਲੋਨ ਸੀ ਇਹਨਾਂ ਦਾ।
ਲੋਨ ਸੀਗਾ ਇਹਨਾਂ ਦੇ।
ਔਰ ਕੋਵਿਡ ਪੀਰੀਅਡ ਉਸ ਦੌਰਾਨ ਰਿਹਾ ਹੈ, ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਕੋਵਿਡ ਪੀਰੀਅਡ ਰਿਹਾ ਹੈ। ਜੇ ਉਸ ਵੇਲੇ ਸਾਨੂੰ ਅਠੱਤੀ ਕਰੋੜ ਰੁਪਇਆ ਦੇ ਸਕਦੇ ਹੈਗੇ ਆ, ਤਾਂ ਹੁਣ ਕਿਉਂ?
ਹੁਣ ਕਿਉਂ ਨਹੀਂ ਦਿੰਦੇ?
ਬੈਂਕ ਲੋਨ ਕਲੀਅਰ ਹੈ ਇਸ ਵੇਲੇ। ਔਰ ਚੇਅਰਮੈਨ ਸਾਹਿਬ ਨੇ ਕਿਹਾ ਕਿ ਚਾਰ ਪਰਸੈਂਟ ਰੈਵਨਿਊ ਦੇ ਵਿੱਚ ਸਾਡਾ ਵਾਧਾ ਹੋਇਆ, ਚਾਰ ਪਰਸੈਂਟ ਰੈਵਨਿਊ ਵਿੱਚ ਵਾਧਾ ਹੋ ਗਿਆ, ਬੈਂਕ ਲੋਨ ਕਲੀਅਰ ਹੋ ਗਏ ਹੈ, ਫਿਰ ਕਿਉਂ ਨਹੀਂ ਪੇਮੈਂਟ ਆ ਰਹੀ ਸਾਨੂੰ?
ਇਹ ਤਾਂ ਗੱਲ ਗੱਲ
ਮੈਂ ਉਹੀ ਗੱਲ ਕਰ ਰਿਹਾ ਸਰ ਕਿ ਬੈਂਕ ਲੋਨ ਵੀ ਕਲੀਅਰ ਹੋ ਚੁੱਕਾ ਹੈ। ਇਹਨਾਂ ਕੋਲ ਐਸੈਟਸ ਵੀ ਪੰਦਰਾਂ ਸੌ ਕਰੋੜ ਦੇ ਐਸੈਟਸ ਹੈਗੇ, ਦੋ ਸੌ ਤੀਹ ਕਰੋੜ ਦੇ ਐਸੈਟਸ ਇਹਨਾਂ ਦੇ ਸੂਰਿਆ ਐਨਕਲੇਵ ਦੇ ਵਿੱਚ ਪਏ ਹੈ। ਕਿਉਂ ਨਹੀਂ ਡਿਸਪੋਜ਼ ਆਫ ਕਰਦੇ?
ਸਰ, ਕੁਝ ਲੋਕਾਂ ਨੇ ਆਰਟੀਆਈ ਪਾ
ਸਾਡਾ ਉਹਦੇ ਨਾਲ ਕੋਈ ਮੈਟਰ ਨਹੀਂ ਹੈ। ਉਹ ਅੰਡਰ ਇਨਕੁਆਇਰੀ ਦੇ ਵਿੱਚ ਹੈਗੇ ਆ, ਉਹ ਜੋ ਡਿਸੀਜਨ ਹੋਏਗਾ ਦੇਖਿਆ। ਮੈਨੇਜਮੈਂਟ ਬਾਈ ਮੈਨੇਜਮੈਂਟ ਕੀ ਕਰਨੀ ਆ? ਪੰਦਰਾਂ ਸੌ ਕਰੋੜ ਦੇ ਐਸੈਟਸ ਹੈਗੇ ਆ, ਬੈਂਕ ਦੀ ਕੋਈ ਲਾਇਬਿਲਿਟੀ ਨਹੀਂ ਹੈਗੀ, ਫਿਰ ਕਿਉਂ ਨਹੀਂ ਪੇਮੈਂਟ ਹੋ ਰਹੀ? ਆਰਡਰ ਬਹੁਤ ਵਧੀਆ ਹੈਗਾ, ਅਸੀਂ ਜ਼ੀਰੋ ਟੋਲਰੈਂਸ ਤੇ ਕੰਮ ਕਰਾਂਗੇ। ਹੁਣ ਸੋਚਣ ਦੀ ਗੱਲ ਹੈ ਕਿ ਢਾਈ ਸੌ ਨਾਨ ਬੇਲੇਬਲ ਵਾਰੰਟ, ਜਿਹਦੇ ਵਿੱਚ ਡਿਸਟ੍ਰਿਕਟ ਕਮਿਸ਼ਨ, ਸਟੇਟ ਕਮਿਸ਼ਨ ਤੇ National Commission, even Supreme Court, ਫਿਰ ਕਿਉਂ ਨਹੀਂ ਪੇਮੈਂਟ ਹੋ ਰਹੀ? ਵੀ ਰੈਵਨਿਊ ਵਿੱਚ ਵੀ ਤੁਹਾਡੇ ਵਾਧਾ ਹੋ ਰਿਹਾ, ਕੋਈ ਲਾਇਬਿਲਿਟੀ ਤੁਹਾਡੇ ਕੋਲ ਹੈ ਨਹੀਂ ਹੈ, ਐਸੈਟਸ ਤੁਹਾਡੇ ਕੋਲ ਕਰੋੜਾਂ ਦੇ ਪਏ ਹੈਗੇ ਆ। ਇਹਨੂੰ
ਸੁਪਰੀਮ ਕੋਰਟ ਸੁਪਰੀਮ ਕੋਰਟ ਦੇ ਕੰਟੈਂਪਟ ਕੋਰਟ ਪਾਓ ਨਾ ਤੁਸੀਂ।
ਕੰਜ਼ਿਊਮਰ ਕੋਰਟ ਦੇ ਵਿੱਚ ਐਗਜ਼ੀਕਿਊਸ਼ਨ ਪੈਂਦੇ ਕੋਰਟ ਦੀ ਕੰਪਲਾਈਂਸ ਸੈਕਸ਼ਨ ਬਹੱਤਰ ਦੇ ਵਿੱਚ,
Warrants are not implemented.
Section ਬਹੱਤਰ ਵਿੱਚ ਕ੍ਰਿਮੀਨਲ ਪ੍ਰੋਸੀਡਿੰਗ ਸਟਾਰਟ ਹੋ ਚੁੱਕੀ ਹੈ। ਨੋਟਮੈਨ, ਈਓ ਨੋਟਮੈਨ ਇੱਕ ਸਰਕਾਰੀ ਮੁਲਾਜ਼ਮ ਹੈਗਾ ਈਓ, ਚੇਅਰਮੈਨ ਸਾਹਿਬ ਉੱਥੇ ਬੈਠੇ ਆ, ਪੁਲਿਸ ਕੀ ਕਰ ਰਹੀ ਹੈ? ਢਾਈ ਸੌ ਵਾਰੰਟਾਂ 'ਚ ਕਿਸੇ ਦੀ ਐਗਜ਼ੀਕਿਊਸ਼ਨ ਨਹੀਂ ਹੋਈ, ਕਿਉਂ ਨਹੀਂ ਹੋਈ?
ਸਰ, ਕੁਝ ਦਿਨ ਪਹਿਲੇ
ਜਿਹੜਾ ਪਰਿਵਾਰ ਦਾ ਹੈੱਡ ਹੁੰਦਾ ਹੈ ਨਾ, ਇਹ ਸਾਰੀ ਰਿਸਪੌਂਸਿਬਿਲਟੀ ਉਹਦੀ ਹੁੰਦੀ। ਚੇਅਰਮੈਨ ਦਾ ਕੀ ਕੰਮ ਹੈਗਾ ਕਿ ਪਬਲਿਕ ਦੀ ਜੋ ਗ੍ਰੀਵੇਂਸਸ ਹੈਗੀ ਹੈ, ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਸੋਲਵ ਆਊਟ ਕਰਨਾ। ਮੇਨ ਇਹੀ ਰਿਸਪੌਂਸਿਬਿਲਟੀ ਹੈ ਨਾ। ਹੁਣ ਜੇ ਉਹਨਾਂ ਦੀ ਨਹੀਂ ਉਹਨਾਂ ਨੂੰ ਕੰਟਰੋਲ ਕਰਨਾ ਹੈਗਾ, ਤਾਂ ਫਿਰ ਘਰ ਬੈਠਣ ਦਾ ਆਰਾਮ।
ਸਾਨੂੰ ਤਾਂ ਇਹ।